ਹੁੰਦੀ ਹੈ, ਭਜਨ ਦੀ ਨਹੀਂ ਪੈਦਾ ਹੁੰਦੀ। ਕਈ ਦਫਾ ਤੇ ਮਰਦੇ ਦਮ ਤੱਕ ਵੀ ਨਹੀਂ ਆਉਂਦੀ। ਅੱਜ ਮਰ ਗਿਆ ਹੈ, ਲੇਕਿਨ ਭੋਜਨ ਦੀ ਭੁੱਖ ਤੇ ਭਜਨ ਦੀ ਭੁੱਖ ਤੇ ਇਸ ਦੇ ਅੰਦਰ ਹੈ ਹੀ ਨਹੀਂ ਸੀ, ਹੈ ਹੀ ਨਹੀਂ ਸੀ। ਹੁਣ ਦੂਜਾ ਨੁਕਤਾ ਸੁਣਨਾ ਫਿਰ। ਜਿਸ ਮਨੁੱਖ ਨੂੰ ਢੰਗ ਸਿਰ ਚੰਗੇ ਢੰਗ ਨਾਲ ਭੋਜਨ ਦੀ ਭੁੱਖ ਨਾ ਲੱਗੇ, ਆਯੁਰਵੇਦ ਆਚਾਰੀਆ ਕਹਿੰਦੇ ਨੇ ਰੋਗੀ ਹੈ, ਬਿਮਾਰ ਹੈ। ਇੱਕ ਸੌ ਚਾਰ ਡਿਗਰੀ ਦਾ ਬੁਖਾਰ ਚੜਿਆ ਹੋਇਆ ਹੈ ਤੇ ਛੱਤੀ ਪ੍ਰਕਾਰ ਦਾ ਭੋਜਨ ਪਰੋਸ ਕੇ ਅੱਗੋਂ ਰੱਖ ਦਈਏ, ਕਹਿੰਦਾ ਨਹੀਂ, ਭੁੱਖ ਨਹੀਂ ਹੈ। ਕਿਉਂ? ਬੁਖਾਰ ਚੜ੍ਹਿਆ, ਤਾਪ ਨੇ, ਬੁਖਾਰ ਨੇ ਭੁੱਖ ਮਾਰ ਦਿੱਤੀ ਹੈ। ਤੇ ਜੇ ਉਹਨੂੰ ਆਖੀਏ ਜ਼ਿੰਦਾ ਰਹਿਣ ਵਾਸਤੇ ਖਾਣਾ ਪਏਗਾ, ਕੁਝ ਖਾ, ਮੂੰਹ 'ਚ ਬੁਰਕੀ ਪਾਉਂਦਾ, ਸਵਾਦ ਨਹੀਂ। ਕਿਉਂ? ਬੁਖਾਰ ਨੇ, ਤਾਪ ਨੇ ਜ਼ਬਾਨ ਦੇ ਉਹਨਾਂ ਤੰਤੂਆਂ ਨੂੰ ਵੀ ਸੁੰਨ ਕਰ ਦਿੱਤਾ ਹੈ ਜੋ ਰਸ ਮਾਣਦੀਆਂ ਨੇ, ਤੋ ਰਸ ਨਹੀਂ ਆਉਂਦਾ, ਸਵਾਦ ਨਹੀਂ ਆਉਂਦਾ। ਭੋਜਨ ਦੀ ਭੁੱਖ ਨਹੀਂ ਹੈ। ਅਕਸਰ ਨੜਿਨਵੇਂ ਫੀਸਦੀ ਬੱਚੇ ਤੰਦਰੁਸਤ ਪੈਦਾ ਹੁੰਦੇ ਨੇ, ਭੁੱਖ ਨੂੰ ਨਾਲ ਲੈ ਕੇ ਪੈਦਾ ਹੁੰਦੇ ਨੇ, ਕੋਈ ਇੱਕ ਅੱਧ ਨੂੰ ਛੋੜ ਕੇ। ਬਾਅਦ ਵਿੱਚ ਕਈ ਐਸੇ ਰੋਗੀ ਹੋ ਜਾਂਦੇ ਨੇ, ਭਿਅੰਕਰ ਰੋਗੀ ਹੋ ਜਾਂਦੇ ਨੇ, ਭੁੱਖ ਲੱਗਦੀ ਨਹੀਂ, ਕਈ ਕਈ ਦਿਨ ਵੀ ਕਈਆਂ ਨੂੰ ਨਹੀਂ ਲੱਗਦੀ। ਤਾਪ, ਬੁਖਾਰ, ਕੋਈ ਨਾ ਕੋਈ ਸਰੀਰ ਦੇ ਚ ਰੋਗ। ਜਨਮ ਤੋਂ ਮਨੁੱਖ ਤੰਦਰੁਸਤ ਹੈ ਤੇ ਭੁੱਖ ਦਾ ਲੱਗਣਾ ਤੰਦਰੁਸਤੀ ਦੀ ਪਹਿਚਾਨ। ਚੰਗੀ ਭੁੱਖ ਲੱਗੇ, ਆਯੁਰਵੇਦ ਆਚਾਰੀਆ ਕਹਿੰਦੇ ਨੇ ਸਰੀਰ ਠੀਕ ਹੈ, ਸਰੀਰ ਠੀਕ ਹੈ। ਜਨਮ ਤੋਂ ਮਨ ਰੋਗੀ ਹੈ, ਕਈ ਜਨਮਾਂ ਤੋਂ ਮਨ ਰੋਗੀ ਹੈ, ਜਨਮ ਤੋਂ ਭਜਨ ਦੀ ਭੁੱਖ ਕੋਈ ਨਹੀਂ, ਕੋਈ ਨਹੀਂ। ਇਸ ਵਾਸਤੇ ਬਹੁਤੀ ਦੁਨੀਆ ਭਜਨ ਤੋਂ ਬਿਨਾਂ ਵੀ ਤਨ ਕਰਕੇ ਜ਼ਿੰਦਾ ਰਹਿ ਜਾਂਦੀ ਹੈ, ਰਹਿੰਦੀ ਹੈ, ਲੋੜ ਨਹੀਂ ਭਾਸਦੀ। ਤਨ ਨੂੰ ਬੁਖਾਰ ਚੜ੍ਹਿਆ ਹੋਇਆ ਹੈ, ਤਾਪ ਚੜ੍ਹਿਆ ਹੋਇਆ ਹੈ, ਭੋਜਨ ਦੀ ਭੁੱਖ ਨਹੀਂ ਲੱਗਦੀ। ਮਨ ਨੂੰ ਕਾਮਨਾਵਾਂ ਦਾ, ਵਾਸ਼ਨਾਵਾਂ ਦਾ ਬੁਖਾਰ ਚੜ੍ਹਿਆ ਹੋਇਆ ਹੈ, ਵਿਕਾਰਾਂ ਦਾ ਤਾਪ ਚੜ੍ਹਿਆ ਹੋਇਆ ਹੈ, ਭਜਨ ਦੀ ਭੁੱਖ ਨਹੀਂ ਪੈਦਾ ਹੁੰਦੀ। ਹੁਣ ਤੀਸਰਾ ਨੁਕਤਾ ਸੁਣਨਾ। ਐਸੇ ਰੋਗੀਆਂ ਦੀ ਤਾਦਾਦ ਬਹੁਤ ਥੋੜ੍ਹੀ ਹੈ, ਬਹੁਤ ਥੋੜ੍ਹੀ ਹੈ, ਜਿਨ੍ਹਾਂ ਨੂੰ ਭੋਜਨ ਦੀ ਭੁੱਖ ਨਹੀਂ ਲੱਗਦੀ, ਬਹੁਤ ਥੋੜ੍ਹੀ ਹੈ। ਐਸੇ ਰੋਗੀਆਂ ਨਾਲ ਸਾਰਾ ਸੰਸਾਰ ਭਰਿਆ ਪਿਆ ਜਿਨ੍ਹਾਂ ਨੂੰ ਭਜਨ ਦੀ ਭੁੱਖ ਲੱਗਦੀ ਕੋਈ ਨਹੀਂ। ਜੋ ਜੋ ਦੀਸੇ ਸੋ ਸੋ ਰੋਗੀ, ਜੋ ਵੀ ਦਿਖਾਈ ਦਿੰਦਾ ਰੋਗੀ ਬਿਮਾਰ ਹੈ।
ਔਰ ਇਸ ਨੂੰ ਬੜੀ ਗਹਿਰਾਈ ਨਾਲ ਲੈਣਾ। ਅਗਰ ਭੁੱਖ ਨਹੀਂ ਹੈ, ਕੀ ਹੋਇਆ, ਗੁਰਦੁਆਰੇ ਆ ਰਹੇ ਹਾਂ, ਅਜੇ ਤੰਦਰੁਸਤ ਨਹੀਂ ਹਾਂ। ਕੀ ਹੋਇਆ, ਬਾਣੀ ਪੜ੍ਹ ਰਹੇ ਹਾਂ, ਅਜੇ ਤੰਦਰੁਸਤ ਨਹੀਂ ਹਾਂ, ਭੁੱਖ ਨਹੀਂ ਹੈ। ਸਾਚੇ ਨਾਮ ਕੀ ਲਾਗੇ ਭੂਖ, ਉਦ ਭੂਖੇ ਖਾਏ ਚਲੀਏ। ਭੁੱਖ ਪੈਦਾ ਹੋ ਸਕੇ, ਔਸ਼ਧੀ ਕੀ ਹੈ? ਬਸ ਸਤਸੰਗ ਹੀ ਔਸ਼ਧੀ ਹੈ। ਇਹ ਕਥਾ ਕੀਰਤਨ ਸੁਣਨਾ ਹੀ ਦਾਰੂ ਹੈ। ਇਹ ਬਾਣੀ ਦਾ ਜਪ ਕਰਨਾ ਹੀ ਔਸ਼ਧੀ ਹੈ। ਇਹ ਪਹਿਲੇ ਕੀ ਕਰੇਗੀ ਬਾਣੀ ਦਾ ਜਪ? ਇਹ ਭੁੱਖ ਪੈਦਾ ਕਰੇਗੀ। ਜੈਸੇ ਜੈਸੇ ਕਾਮਨਾਵਾਂ ਦਾ ਤਾਪ, ਵਾਸਨਾਵਾਂ ਦਾ ਤਾਪ ਹੌਲਾ ਹੋਏਗਾ, ਹਲਕਾ ਹੋਵੇਗਾ, ਵੈਸੇ ਵੈਸੇ ਭਜਨ ਦੀ ਭੁੱਖ ਪੈਦਾ ਹੋਵੇਗੀ, ਪੈਦਾ ਹੋਵੇਗੀ। ਔਰ ਇੱਕ ਦਿਨ ਐਸਾ ਆ ਸਕਦਾ ਹੈ ਪੂਰਨ ਭੁੱਖ ਪੈਦਾ ਹੋ ਜਾਏ। ਇਸ ਭੁੱਖ ਦਾ ਪੈਦਾ ਹੋ ਜਾਣਾ ਖੁਸ਼ਕਿਸਮਤੀ ਦੀ ਨਿਸ਼ਾਨੀ ਹੈ। ਔਰ ਇਹ ਭੁੱਖ ਭਜਨ ਕਰਨ ਤੇ ਮਜਬੂਰ ਕਰੇਗੀ। ਜੈਸੇ ਬੰਦਾ ਭਜਨ ਕਰੇਗਾ, ਰਸ ਆਏਗਾ। ਇਹ ਵੀ ਧਿਆਨ ਨਾਲ ਸੁਣ ਲੈਣਾ, ਵਾਹਿਗੁਰੂ ਆਖਣ ਦਾ ਜਿਹਨੂੰ ਰਸ ਆਉਣ ਲੱਗ ਪਿਆ, ਭੁੱਖ ਪੈਦਾ ਹੋ ਗਈ। ਬਾਣੀ ਜਪਣ ਦਾ ਜਿਹਨੂੰ ਰਸ ਆਉਣ ਲੱਗ ਪਿਆ, ਭੁੱਖ ਪੈਦਾ ਹੋ ਗਈ। ਜਪਦਾ ਤੇ ਪਿਆ, ਰਸ ਨਹੀਂ ਹੈ, ਅਜੇ ਰੋਗੀ ਹੈ। ਬਾਣੀ ਦਾ ਪਾਠ ਕਰਦਾ ਤੇ ਪਿਆ, ਰਸ ਨਹੀਂ ਆ ਰਿਹਾ, ਇਹਨੂੰ ਮੰਨ ਲੈਣਾ ਚਾਹੀਦਾ ਰੋਗੀ ਹੈ, ਬਿਮਾਰ ਹੈ, ਅਜੇ ਠੀਕ ਨਹੀਂ ਹੈ। ਤੰਦਰੁਸਤ ਮਨੁੱਖ ਦੀ ਇਹ ਪਹਿਚਾਣ ਹੈ। ਅਗਰ ਤੰਦਰੁਸਤ ਮਨੁੱਖ ਨੂੰ ਚੰਗੀ ਭੁੱਖ ਲੱਗੀ ਹੋਈ ਹੈ ਤਾਂ ਬੜਾ ਗਹਿਰਾ ਸਵਾਦ ਆਏਗਾ। ਰੂਪੇ ਕਾਮੇ ਦੋਸਤੀ ਭੁੱਖੇ ਸਾਦੇ ਗਣ, ਬੜਾ ਸਵਾਦ ਆਏਗਾ। ਜੈਸੇ ਮਨੁੱਖ ਵਿਕਾਰਾਂ ਦੇ ਤਾਪ ਤੋਂ ਹਲਕਾ ਹੁੰਦਾ ਹੈ, ਇਹ ਤਾਪ ਉਤਰਦਾ ਹੈ, ਭਜਨ ਦੀ ਭੁੱਖ ਪੈਦਾ ਹੁੰਦੀ ਹੈ। ਪਹਿਚਾਣ ਕੀ ਹੋਵੇਗੀ? ਤਾਪ ਲਹਿ ਗਿਆ, ਵਾਹਿਗੁਰੂ ਆਖਣ ਦਾ ਰਸ ਆਉਣ ਲੱਗ ਪਏਗਾ। ਐਸੇ ਮਨੁੱਖ ਨੂੰ ਕਹਿੰਦੇ ਨੇ ਵਾਹਿਗੁਰੂ ਇਹਦੀ ਰਸਨਾ ਤੇ ਵਸ ਗਿਆ, ਵਾਹਿਗੁਰੂ ਇਸ ਦੀ ਰਸਨਾ ਤੇ ਬੈਠਾ ਹੈ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਕਹਿਤ ਸੁਨੋ ਰੇ ਲੋਗਾ, ਸੰਤ ਰਸਨ ਕੋ ਬਸਈਓ। ਐ ਦੁਨੀਆ ਦੇ ਲੋਗੋ ਸੁਣ ਲਓ, ਪਰਮਾਤਮਾ ਸੰਤ ਦੀ ਰਸਨਾ ਤੇ ਬੈਠਾ ਹੈ।
ਉਹ ਵਾਹਿਗੁਰੂ ਆਖਦਾ ਹੈ, ਰਸ ਨਾਲ ਭਰ ਜਾਂਦਾ ਹੈ। ਉਹ ਬਾਣੀ ਜਪਦਾ ਹੈ, ਰਸ ਨਾਲ ਭਰ ਜਾਂਦਾ ਹੈ, ਆਨੰਦ ਨਾਲ ਭਰ ਜਾਂਦਾ ਹੈ, ਕਿਉਂਕਿ ਅੰਦਰ ਭੁੱਖ ਹੈ। ਹੋਰ ਸੁਣੋ, ਭੋਜਨ ਦੀ ਪਹਿਲੀ ਬੁਰਕੀ ਦੇ ਚ ਜੋ ਰਸ ਹੈ, ਅਖੀਰਲੀ ਬੁਰਕੀ ਦੇ ਚੋਂ ਨਹੀਂ ਹੈ। ਇੱਕ ਇੱਕ ਭੋਜਨ ਦੀ ਬੁਰਕੀ ਅੰਦਰ ਗਈ, ਭੁੱਖ ਘਟਦੀ ਗਈ, ਰਸ ਵੀ ਘਟਦਾ ਗਿਆ। ਲੇਕਿਨ ਮੈਂ ਅਰਜ਼ ਕਰਾਂ, ਸਾਚੇ ਨਾਮ ਕੀ ਲਾਗੇ ਭੂਖ, ਅਗਰ ਇਹ ਭੁੱਖ ਪੈਦਾ ਹੋ ਗਈ, ਜਿਉਂ ਜਿਉਂ ਮਨੁੱਖ ਜਪੇਗਾ ਭੁੱਖ ਹੋਰ ਵਧੇਗੀ, ਮਰਦੇ ਦਮ ਤੱਕ ਇਹ ਲਾਲਸਾ ਵਧਦੀ ਹੈ। ਮਾਧੋ ਜਲ ਕੀ ਪਿਆਸ ਨਾ ਜਾਏ, ਜਲ ਮੇ ਅਗਨ ਉਠੀ ਅਧਕਾਏ। ਹੇ ਪ੍ਰਭੂ, ਹੇ ਮਾਧੋ, ਤੇਰੇ ਨਾਮ ਜਲ ਅੰਮ੍ਰਿਤ ਦਾ ਮੈਂ ਪਾਨ ਕਰਦਾ, ਪਿਆਸ ਹੋਰ ਵੱਧਦੀ, ਹੋਰ ਵੱਧਦੀ, ਹੋਰ ਵੱਧਦੀ, ਹੋਰ ਵੱਧਦੀ ਹੈ ਤੇ ਰਸ ਹੋਰ ਵੱਧਦਾ ਹੈ, ਆਨੰਦ ਹੋਰ ਵੱਧਦਾ ਹੈ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਪਦਾਰਥ ਇਸ ਤਨ ਨੂੰ ਚਾਹੀਦੇ ਨੇ, ਸਾਰੇ ਪਦਾਰਥ ਬਾਹਰੋਂ ਮਿਲਣਗੇ। ਪਰਮਾਤਮਾ ਮਨ ਨੂੰ ਚਾਹੀਦਾ ਹੈ, ਅੰਦਰੋਂ ਮਿਲੇਗਾ। ਜਾਂ ਇੰਜ ਕਹਿ ਲਓ, ਬਾਹਰ ਪਦਾਰਥ ਲੱਭਣੇ ਪੈਣਗੇ, ਅੰਦਰ ਪਰਮਾਤਮਾ ਨਾਲ ਜੁੜਨਾ ਪਏਗਾ। ਖੋਜਣ ਦੀ ਲੋੜ ਨਹੀਂ, ਲੱਭਣ ਦੀ ਲੋੜ ਨਹੀਂ, ਉਹ ਤੇ ਹੈ। ਸਾਰੀ ਜਗ੍ਹਾ ਪਦਾਰਥ ਮੇਰੇ ਲਈ ਨਹੀਂ ਪਏ, ਸਾਰੀ ਜਗ੍ਹਾ ਮੇਰੀ ਖੁਰਾਕ ਨਹੀਂ ਪਈ। ਗੁਰਬਾਣੀ ਆਪ ਕਹਿੰਦੀ ਹੈ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਇਹ। ਜਿੱਥੇ ਤੇਰੇ ਦਾਣੇ ਪਏ ਨੇ ਉੱਥੇ ਹੀ ਤੈਨੂੰ ਮਿਲਣੇ ਨੇ, ਦੂਜੀ ਜਗ੍ਹਾ ਨਹੀਂ ਮਿਲਣੇ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਇਹ। ਦਾਣੇ ਕਿਰਤ ਨਾਲ ਮਿਲਣਗੇ, ਪਦਾਰਥ ਕਿਰਤ ਕਰਕੇ ਮਿਲਣਗੇ। ਔਰ ਕਿਰਤ ਮਨੁੱਖ ਨੂੰ ਧੱਕਾ ਦੇਗੀ, ਤੈਨੂੰ ਇੱਥੇ ਦਾਣੇ ਨਹੀਂ ਮਿਲਣਗੇ, ਉੱਥੇ ਮਿਲਣਗੇ। ਤੋ ਕਿਰਤ ਧੱਕਾ ਦੇਗੀ, ਉੱਥੇ ਲੈ ਜਾਏਗੀ। ਇਸ ਨੂੰ ਇਸ ਤਰ੍ਹਾਂ ਸਮਝੋ, ਆਦ ਕਾਲ ਤੋਂ ਮਨੁੱਖ ਭਰਮਣ ਕਰਦਾ ਰਿਹਾ। ਮੈਂ ਪੰਜਾਹ ਸੱਠ ਦੇਸ਼ਾਂ ਦੇ ਬਾਰੇ ਸੋਚਿਆ ਤੇ ਪੜ੍ਹਿਆ, ਉੱਥੇ ਨੱਬੇ ਫੀਸਦੀ ਪ੍ਰਵਾਸੀ ਨੇ, ਚਾਹੇ ਉਹ ਭਾਰਤ ਹੈ, ਚਾਹੇ ਉਹ ਲੰਕਾ ਹੈ, ਚਾਹੇ ਬਰਮਾ ਹੈ, ਪ੍ਰਵਾਸੀ। ਆਦਿਵਾਸੀ ਤੇ ਪਛੜੇ ਹੋਏ ਨੇ, ਥੋੜੇ ਰਹਿ ਗਏ, ਜਾਂ ਉੱਥੋਂ ਦੇ ਆਸਵਾਸੀ ਕਿਸੇ ਹੋਰ ਪਾਸੇ ਪ੍ਰਵਾਸ ਕਰ ਗਏ। ਕਿਰਤ ਧੱਕੇ ਦੇ, ਕੁਦਰਤ ਦਾ ਐਸਾ ਨਿਜ਼ਾਮ।
ਮਨੁੱਖ ਪੈਦਾ ਹੋਇਆ ਹੈ, ਜ਼ਰੂਰੀ ਨਹੀਂ ਉੱਥੇ ਉਸਦੇ ਦਾਣੇ ਹੋਣ। ਜਿੱਥੇ ਦਾਣੇ ਨੇ ਕਿਰਤ ਧੱਕੇ ਨੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸਚ ਇਹ। ਕਿਰਤ ਵਾਸਤੇ ਧੱਕੇ ਖਾਣ ਪੈਣਗੇ, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ, ਤੀਸਰੀ ਤੋਂ ਚੌਥੀ ਜਗ੍ਹਾ। ਪ੍ਰਭੂ ਦੀ ਕੀਰਤੀ ਕਿਧਰੇ ਵੀ ਕੀਤੀ ਜਾ ਸਕਦੀ ਹੈ, ਬਾਜ਼ਾਰ ਦੇ ਵਿੱਚ ਕੀਤੀ ਜਾ ਸਕਦੀ ਹੈ, ਘਰ ਦੇ ਵਿੱਚ ਕੀਤੀ ਜਾ ਸਕਦੀ ਹੈ, ਗੁਰਦੁਆਰੇ ਦੇ ਵਿੱਚ ਕੀਤੀ ਜਾ ਸਕਦੀ ਹੈ, ਕਿਉਂ? ਪ੍ਰਭੂ ਤੇ ਸਭ ਜਗ੍ਹਾ। ਕਿਧਰੇ ਵੀ ਬੈਠ ਕੇ ਟਿਕ ਕੇ ਪ੍ਰਭੂ ਨਾਲ ਜੁੜਿਆ ਜਾ ਸਕਦਾ ਹੈ। ਭੱਜ ਦੌੜ ਕੇ ਦਾਣੇ ਲੱਭਣੇ ਪੈਣਗੇ, ਜੁੜ ਕੇ ਪ੍ਰਭੂ ਨਾਲ ਜੁੜਨਾ ਪਏਗਾ, ਬੈਠ ਕੇ ਪ੍ਰਭੂ ਨਾਲ ਜੁੜਨਾ ਪਏਗਾ। ਇੱਕ ਪਾਸੇ ਭਜਣਾ ਪਏਗਾ, ਇੱਕ ਪਾਸੇ ਟਿਕਣਾ ਪਏਗਾ। ਤਨ ਨੂੰ ਦੌੜਾਣਾ ਪਏਗਾ, ਦਾਣੇ ਲੱਭਦੇ ਨੇ। ਮਨ ਨੂੰ ਟਿਕਾਣਾ ਪਏਗਾ, ਪ੍ਰਭੂ ਨਾਲ ਜੁੜਦਾ ਹੈ। ਤੋ ਤਨ ਨੂੰ ਭਜਾਣ ਦੀ ਜਾਂਚ ਤੇ ਆ ਗਈ ਹੈ, ਇੱਕ ਮੁਲਕ ਤੋਂ ਦੂਜੇ ਮੁਲਕ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਇੱਕ ਪਿੰਡ ਤੋਂ ਦੂਸਰੇ ਪਿੰਡ, ਜਗਤ ਸਾਰਾ ਭੱਜ ਰਿਹਾ। ਕਿਰਤ ਕਰਨ ਦੀ ਜਾਂਚ ਵੀ ਆ ਗਈ ਹੈ, ਦਾਣੇ ਲੱਭਣ ਦੀ ਜਾਂਚ ਵੀ ਆ ਗਈ ਹੈ, ਕੀਰਤੀ ਕਰਨ ਦੀ ਜਾਂਚ ਨਹੀਂ ਆਈ, ਟਿਕਣ ਦੀ ਜਾਂਚ ਨਹੀਂ ਆਈ। ਇਸ ਵਾਸਤੇ ਭੋਜਨ ਤੇ ਤਰ੍ਹਾਂ ਤਰ੍ਹਾਂ ਦਾ ਵੱਧਦਾ ਜਾ ਰਿਹਾ ਹੈ, ਮਨੁੱਖ ਦੀ ਦੁਨੀਆ 'ਚ ਭਜਨ ਘਟਦਾ ਜਾ ਰਿਹਾ ਹੈ। ਧਨ ਦੇ ਤੇ ਅੰਬਾਰ ਲੱਗਦੇ ਜਾ ਰਹੇ ਨੇ ਹਰ ਮੁਲਕ ਦੇ ਵਿੱਚ, ਧਰਮ ਘਟਦਾ ਜਾ ਰਿਹਾ, ਘਟਦਾ ਜਾ ਰਿਹਾ, ਘਟਦਾ ਜਾ ਰਿਹਾ, ਸਾਰੀ ਦੁਨੀਆ 'ਚ ਘਟਦਾ ਜਾ ਰਿਹਾ। ਇਹ ਵੀ ਮੈਂ ਅਰਜ਼ ਕਰ ਰਿਹਾ, ਭਾਰਤ ਜੋ ਰਿਸ਼ੀ ਮੁਨੀਆਂ ਦਾ ਦੇਸ਼ ਸੀ, ਅੱਜ ਉੱਥੇ ਵੀ ਘਟਦਾ ਜਾ ਰਿਹਾ। ਧਨ ਸਾਰੀ ਦੁਨੀਆ ਦੇ ਵਿੱਚ ਵੱਧਦਾ ਜਾ ਰਿਹਾ ਹੈ। ਦੋ ਢਾਈ ਹਜ਼ਾਰ ਸਾਲ ਪਹਿਲੇ ਸਾਰੀ ਦੁਨੀਆ 'ਚ ਇਤਨਾ ਧਨ ਨਹੀਂ ਸੀ ਜਿਤਨਾ ਅੱਜ ਹੈ, ਪਰ ਦੋ ਢਾਈ ਹਜ਼ਾਰ ਸਾਲ ਪਹਿਲੇ ਇਤਨਾ ਅਧਰਮ ਨਹੀਂ ਸੀ ਜਿਤਨਾ ਅੱਜ ਹੈ। ਧਰਮ ਤੇ ਹੈ ਹੀ ਕੋਈ ਨਹੀਂ। ਧਨ ਵੱਧਦਾ ਗਿਆ, ਧਰਮ ਘਟਦਾ ਗਿਆ, ਪਦਾਰਥ ਵੱਧਦੇ ਗਏ, ਪਰਮਾਤਮਾ ਨਾਲ ਸੰਬੰਧ ਟੁੱਟਦਾ ਗਿਆ। ਐਸਾ ਹੋ ਰਿਹਾ ਹੈ। ਇਸ ਵਾਸਤੇ ਕਹਿੰਦੇ ਨੇ, ਅਧੂਰਾ ਜਮਿਆ, ਅਧੂਰਾ ਜੀਵਿਆ, ਅਧੂਰਾ ਹੀ ਮਰ ਗਿਆ। ਤਨ ਨੂੰ ਪਦਾਰਥ ਤੇ ਮਿਲ ਗਏ, ਮਨ ਪਰਮਾਤਮਾ ਨਾਲ ਨਾ ਜੁੜ ਸਕਿਆ। ਅਧੂਰੀ ਜ਼ਿੰਦਗੀ, ਅਧੂਰੀ ਜ਼ਿੰਦਗੀ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਜੋ ਬਾਹਰ ਪਦਾਰਥ ਕਰਕੇ ਹੈ, ਉਹੀ ਅੰਦਰ ਪਰਮਾਤਮਾ ਕਰਕੇ। ਜੋ ਪਦਾਰਥ ਬਣ ਕੇ ਤਨ ਨੂੰ ਸੁੱਖ ਦਿੰਦਾ ਹੈ, ਉਹੀ ਪਰਮਾਤਮਾ ਅਗਰ ਮਨ ਜੁੜ ਜਾਏ ਤਾਂ ਆਨੰਦ ਦਿੰਦਾ ਹੈ, ਮਹਾਰਸ ਦਿੰਦਾ ਹੈ। ਸੁੱਖ ਲੈਣ ਦੀ ਜਾਂਚ ਤੇ ਆ ਗਈ ਮਨੁੱਖ ਨੂੰ। ਕਿਰਤ ਕਰਦਾ ਹੈ, ਦਾਣੇ ਲੱਭ ਪਏ, ਪਦਾਰਥ ਲੱਭ ਪਏ, ਆਨੰਦ ਲੈਣ ਦੀ ਜਾਚ ਨਹੀਂ ਆਈ। ਤੇ ਸੰਸਾਰ ਦਾ ਹਰ ਸੁੱਖ ਸਿਖਰ ਤੇ ਪਹੁੰਚ ਕੇ ਦੁੱਖ ਬਣ ਜਾਂਦਾ ਹੈ। ਸੁੱਖ ਦੀ ਇਹ ਇੱਕ ਖਾਸ ਆਪਣੀ ਗਤੀ ਹੈ ਕਿ ਬਦਲ ਜਾਂਦਾ ਹੈ ਦੁੱਖ ਦੇ ਰੂਪ ਵਿੱਚ। ਜੇ ਜਵਾਨੀ ਸੁੱਖ ਹੈ ਤਾਂ ਬੁਢੇਪੇ ਦਾ ਦੁੱਖ ਹੈ, ਬਦਲ ਜਾਏਗਾ। ਇਸ ਨੂੰ ਇੰਜ ਲੈ ਲਓ, ਹਰ ਸੁੱਖ ਦੁੱਖ ਦੇ ਚ ਬਦਲਦਾ ਹੈ। ਕੋਈ ਵੀ ਸੁੱਖ ਅਗਰ ਮਨੁੱਖ ਦੇ ਕੋਲ ਹੈ, ਦੁੱਖ ਦੇ ਚ ਬਦਲਦਾ। ਇੱਜ਼ਤ ਹੈ, ਬੇਇੱਜ਼ਤੀ ਚ ਬਦਲੇਗੀ, ਬੇਇੱਜ਼ਤੀ ਹੈ, ਇੱਜ਼ਤ ਦੇ ਚ ਬਦਲੇਗੀ। ਸੁੱਖ ਦੁੱਖ ਦੇ ਚ ਬਦਲਦਾ ਹੈ, ਦੁੱਖ ਸੁੱਖ ਦੇ ਚ ਬਦਲਦਾ ਹੈ, ਬਦਲਦਾ ਰਹਿੰਦਾ ਹੈ। ਦਿਨ ਰਾਤ ਦੇ ਚ ਤਬਦੀਲ ਹੁੰਦੀ ਹੈ, ਰਾਤ ਦਿਨ ਦੇ ਚ ਬਦਲਦਾ ਤੇ ਚੱਲਦਾ ਰਹਿੰਦਾ। ਆਨੰਦ ਇੱਕ ਦਫਾ ਕਿਸੇ ਨੂੰ ਮਿਲ ਜਾਏ ਤਾਂ ਵਿਛੜਦਾ ਨਹੀਂ, ਕਿਉਂਕਿ ਪ੍ਰਮਾਤਮਾ ਤੋਂ ਮਿਲਦਾ ਹੈ। ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ। ਅੱਜ ਚੋਟੀ ਦਾ ਧਨਵਾਨ ਹੈ, ਕੱਲ ਦਾ ਕੋਈ ਭਰੋਸਾ ਨਹੀਂ। ਅੱਜ ਬੜੀ ਬੱਲੇ ਬੱਲੇ ਹੋ ਰਹੀ ਹੈ, ਵਾਹ ਵਾਹ ਹੋ ਰਹੀ ਹੈ, ਕੱਲ ਦਾ ਕੋਈ ਪਤਾ ਨਹੀਂ। ਮੈਂ ਤੇ ਹਿੰਦੁਸਤਾਨ ਦੇ ਵਿੱਚ ਦੇਖਿਆ, ਜਿਨ੍ਹਾਂ ਦੇ ਆਲੇ ਦੁਆਲੇ ਦਿਨ ਰਾਤ ਜ਼ਿੰਦਾਬਾਦ ਦੇ ਨਾਰੇ ਲੱਗਦੇ ਸਨ, ਇੱਕ ਦਿਨ ਉਹ ਆਇਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਹਿਲੇ ਜਿੱਧਰੋਂ ਵੀ ਲੰਘ ਜਾਣ ਸਲਾਮਾਂ ਆਉਂਦੀਆਂ ਸਨ, ਹੁਣ ਜਿੱਧਰੋਂ ਵੀ ਲੰਘ ਜਾਣ ਕੋਈ ਪੁੱਛਦਾ ਨਹੀਂ, ਗਊਸ਼ਾਲੇ ਦੀਆਂ ਗਊਆਂ ਬਣ ਗਈਆਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਸਦੀਵੀ ਇੱਜ਼ਤ ਨਹੀਂ ਹੈ ਮਨੁੱਖ ਦੀ, ਸਦੀਵੀ ਬੇਇੱਜ਼ਤੀ ਵੀ ਨਹੀਂ ਹੈ, ਕੋਈ ਸਦੀਵੀ ਸੁੱਖ ਨਹੀਂ ਹੈ, ਕੋਈ ਸਦੀਵੀ ਦੁੱਖ ਵੀ ਨਹੀਂ ਹੈ। ਸਦੀਵੀ ਦਿਨ ਨਹੀਂ ਹੈ, ਦਿਨ ਰਾਤ ਦੇ ਚ ਬਦਲੇਗਾ। ਸਦੀਵੀ ਰਾਤ ਵੀ ਨਹੀਂ ਹੈ, ਦਿਨ ਦੇ ਚ ਬਦਲੇਗਾ। ਇਸ ਵਾਸਤੇ ਇੱਕ ਉਰਦੂ ਦਾ ਸ਼ਾਇਰ ਕਹਿੰਦਾ ਹੈ, ਦਰਦ ਇੱਕ ਖਾਬ ਰਵਾਂ ਹੈ, ਗੁਜ਼ਰ ਜਾਏਗਾ। ਕੋਈ ਗੱਲ ਨਹੀਂ, ਅਗਰ ਸੁੱਖ ਗੁਜ਼ਰ ਗਿਆ, ਦੁੱਖ ਵੀ ਗੁਜ਼ਰ ਜਾਏਗਾ। ਦਿਨ ਲੰਘ ਗਿਆ, ਰਾਤ ਟਿਕੀ ਰਹੇਗੀ, ਇਹ ਵੀ ਜਾਏਗੀ। ਦਰਦ ਇੱਕ ਖਾਬ ਰਵਾਂ ਹੈ, ਗੁਜ਼ਰ ਜਾਏਗਾ। ਬਹੁਤ ਔਖਾ ਨਾ ਹੋ ਕਿ ਦਰਦ ਹੈ, ਬਹੁਤ ਰੋ ਨਾ ਕਿ ਦੁੱਖ ਹੈ, ਬਦਲ ਜਾਏਗਾ। ਜੇ ਸੁੱਖ ਦੁੱਖ ਦੇ ਚ ਬਦਲਿਆ ਤਾਂ ਚਿੰਤਾ ਨਾ ਕਰ, ਦੁੱਖ ਵੀ ਸੁੱਖ ਦੇ ਚ ਬਦਲੇਗਾ, ਫਿਰ ਸੁੱਖ ਦੁੱਖ ਦੇ ਚ ਬਦਲੇਗਾ, ਫਿਰ ਸੁੱਖ ਦੁੱਖ ਦੇ ਚ ਬਦਲੇਗਾ, ਫਿਰ ਦੁੱਖ ਸੁੱਖ ਦੇ ਚ ਬਦਲੇਗਾ। ਇਹ ਚੱਲਦਾ ਰਹੇਗਾ, ਚੱਲਦਾ ਰਹੇਗਾ। ਇੱਕ ਦਫਾ ਦਿਨ ਰਾਤ ਦੇ ਚ ਨਹੀਂ ਬਦਲਦਾ, ਬਾਰ ਬਾਰ, ਬਾਰ ਬਾਰ, ਬਾਰ ਬਾਰ ਇਹ ਸੁੱਖ ਦੁੱਖ ਚੱਲਦਾ ਰਹੇਗਾ, ਚੱਲਦਾ ਰਹੇਗਾ।
ਪਰ ਜੇ ਕਿਧਰੇ ਮਨ ਨੂੰ ਇੱਕ ਦਫਾ ਆਨੰਦ ਮਿਲ ਜਾਏ, ਦੁਨੀਆ ਦੀ ਕੋਈ ਸ਼ਕਤੀ ਉਸ ਨੂੰ ਦੁਖੀ ਨਹੀਂ ਕਰ ਸਕਦੀ। ਇਤਨਾ ਆਨੰਦਿਤ ਹੋ ਜਾਏਗਾ, ਉਹ ਤੱਤੀ ਤਵੀ ਤੇ ਵੀ ਮੁਸਕਰਾਉਂਦਾ ਰਹੇਗਾ, ਜਦ ਕਿ ਸੰਸਾਰੀ ਮਨੁੱਖ ਫੁੱਲਾਂ ਦੀ ਸੇਜ ਤੇ ਵੀ ਤੜਪਦਾ ਰਹੇਗਾ, ਰੋਂਦਾ ਤੇ ਕੁਰਲਾਂਦਾ ਰਹੇਗਾ। ਤੋ ਮੈਂ ਅਰਜ਼ ਕਰਾਂ, ਜੋ ਪਦਾਰਥ ਦੇ ਰੂਪ ਦੇ ਵਿੱਚ ਬਾਹਰ ਹੈ, ਉਹੀ ਪਰਮਾਤਮਾ ਦੇ ਰੂਪ ਦੇ ਵਿੱਚ ਅੰਦਰ ਹੈ। ਜੋ ਆਕਾਰ ਦੇ ਰੂਪ ਦੇ ਵਿੱਚ ਬਾਹਰ ਹੈ, ਉਹੀ ਨਿਰਾਕਾਰ ਦੇ ਰੂਪ ਦੇ ਵਿੱਚ ਅੰਦਰ ਹੈ। ਕਿਰਤ ਕਰਕੇ ਪਦਾਰਥ ਲੱਭਣਾ ਹੈ, ਕੀਰਤੀ ਕਰਕੇ ਪਰਮਾਤਮਾ ਨਾਲ ਜੁੜਨਾ ਹੈ। ਪਰਮਾਤਮਾ ਲੱਭਿਆ ਹੋਇਆ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਦੋ ਸ਼ਬਦ ਅਸੀਂ ਗਲਤ ਵਰਤਦੇ ਹਾਂ। ਪਰਮਾਤਮਾ ਦੀ ਖੋਜ ਕਰੋ। ਖੋਜ ਤੇ ਉਸਦੀ ਕਰਨੀ ਪੈਂਦੀ ਹੈ ਜਿਹੜਾ ਗੁੰਮ ਹੋ ਗਿਆ, ਉਹ ਤੇ ਵਿਆਪਕ ਹੈ, ਉਹਦੇ ਨਾਲ ਤੇ ਜੁੜਨਾ ਹੈ। ਨਿਰਾਕਾਰ ਹੈ, ਉਸ ਦੇ ਵਿੱਚ ਹੀ ਸਭ ਕੁਝ ਹੈ, ਪਰ ਉਸ ਦੀ ਖੋਜ ਅੰਦਰ ਹੋਵੇਗੀ ਕਿਉਂਕਿ ਨਿਰਾਕਾਰ ਹੈ। ਮੈਨੂੰ ਇੱਕ ਛੋਟੀ ਜਿਹੀ ਗਾਥਾ ਯਾਦ ਆਈ। ਜੈਸੇ ਹਿੰਦੂ ਜਗਤ ਵਿੱਚ ਮੀਰਾਂ ਹੋਈ ਹੈ, ਜੈਸੇ ਸਿੱਖ ਜਗਤ ਵਿੱਚ ਮਾਤਾ ਭਾਗ ਕੌਰ ਹੋਈ ਹੈ, ਇਸ ਤਰ੍ਹਾਂ ਇਸਲਾਮੀ ਜਗਤ ਵਿੱਚ ਰਾਬੀਆ ਹੋਈ ਹੈ। ਸ਼ਾਇਦ ਆਪ ਨੂੰ ਪਤਾ ਹੋਵੇ, ਬਾਈ ਮਸੰਦ ਜੋ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਥਾਪਨ ਕੀਤੇ ਸਨ, ਉਹਨਾਂ ਦੇ ਵਿੱਚ ਤਿੰਨ ਬੀਬੀਆਂ ਸਨ। ਤਿੰਨ ਬੀਬੀਆਂ ਮਸੰਦ ਸਨ। ਚੰਗਾ ਪ੍ਰਚਾਰ ਕਰ ਲੈਂਦੀਆਂ ਸਨ, ਬਾਣੀ ਦੀ ਚੰਗੀ ਸੂਝ-ਬੂਝ ਸੀ। ਸਤਿਗੁਰ ਨੇ ਮੰਜੀ ਬਖਸ਼ ਦਿੱਤੀ। ਮੰਜੀ ਨੂੰ, ਇਹ ਜਿਹੜਾ ਤਖਤ ਹੈ, ਇਹਨੂੰ ਮਸਨਦ ਕਹਿੰਦੇ ਨੇ, ਮਸਨਦ। ਵੱਡਾ ਤਖਤ ਜਿਸ ਤੇ ਸ਼ਹਿਨਸ਼ਾਹ ਬੈਠੇ, ਬਾਦਸ਼ਾਹ ਬੈਠੇ, ਉਹਨੂੰ ਔਰੰਗ ਕਹਿੰਦੇ ਨੇ, ਔਰੰਗ। ਛੋਟਾ ਤਖਤ ਜਿਸ ਤੇ ਅਹਿਲਕਾਰ ਬੈਠਦੇ ਨੇ, ਉਹਨੂੰ ਮਸਨਦ ਕਹਿੰਦੇ ਨੇ। ਪਰਸ਼ੀਅਨ ਦੇ ਵਿੱਚ ਮਸਨਦ ਕਹਿੰਦੇ ਨੇ। ਜਿਸ ਤੇ ਗੁਰੂ ਬਿਰਾਜਮਾਨ ਹੋਵੇ, ਔਰੰਗ। ਜਿਸ ਤੇ ਪ੍ਰਚਾਰਕ ਬੈਠੇ, ਗੁਰੂ ਅਮਰਦਾਸ ਜੀ ਮਹਾਰਾਜ ਨੇ ਇਹ ਪ੍ਰਥਾ ਚਲਾਈ, ਪ੍ਰਚਾਰਕ ਉੱਚੇ ਬੈਠਣ, ਸੰਗਤ ਦਿਖਾਈ ਦੇਵੇ, ਇਹਨਾਂ ਨੇ ਬੋਲਣਾ। ਇਹ ਮਰਿਆਦਾ ਇਸ ਤਰ੍ਹਾਂ ਦੀ ਸਟੇਜ ਦੀ ਗੁਰੂ ਅਮਰਦਾਸ ਜੀ ਨੇ ਚਲਾਈ। ਇਸ ਤਖਤ ਨੂੰ ਫਾਰਸੀ ਦੇ ਵਿੱਚ ਮਸਨਦ ਕਹਿੰਦੇ ਨੇ। ਇਹਦਾ ਹੀ ਪੰਜਾਬੀ ਅਪਭ੍ਰੰਸ਼ ਹੋ ਕੇ ਉਚਾਰਨ ਹੋ ਗਿਆ ਮਸੰਦ। ਸ਼ਬਦ ਤੇ ਮਸਨਦ ਹੈ, ਅਲਫਾਜ਼ ਤੇ ਮਸਨਦ ਹੈ, ਲੇਕਿਨ ਮਸੰਦ।
ਮਸਨਦ ਤੇ ਬੈਠਣ ਵਾਲਾ ਇਤਨਾ ਭ੍ਰਸ਼ਟ ਹੋ ਗਿਆ, ਮਸਨਦ ਤੇ ਬੈਠਣ ਵਾਲਾ ਇਤਨਾ ਲੋਭੀ ਹੋ ਗਿਆ, ਮਸਨਦ ਤੇ ਬੈਠਣ ਵਾਲਾ ਇਤਨਾ ਵਿਕਾਰੀ ਹੋ ਗਿਆ, ਮਸਨਦ ਤੇ ਬੈਠਣ ਵਾਲਾ ਇਤਨਾ ਦੁਰਾਚਾਰੀ ਹੋ ਗਿਆ। ਧਨ ਵਧ ਗਿਆ, ਪ੍ਰਭਤਾ ਵਧ ਗਈ, ਇੱਜ਼ਤ ਵਧ ਗਈ, ਮਾਨ ਮਰਿਆਦਾ ਵਧ ਗਈ, ਵਿਕਾਰੀ ਹੋ ਗਿਆ। ਸਿੱਖ ਜਗਤ ਦੇ ਵਿੱਚ ਮਸੰਦ ਗਾਲ ਬਣ ਗਈ। ਕਿਸੇ ਨੂੰ ਗਾਲ ਕੱਢਣਾ ਹੋਵੇ ਮਸੰਦ, ਮਸੰਦ। ਭ੍ਰਸ਼ਟ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਸਨਦ ਪ੍ਰਥਾ ਖਤਮ ਕੀਤੀ, ਹਾਲਾਂਕਿ ਤੀਜੇ ਪਾਤਸ਼ਾਹ ਨੇ ਚਲਾਈ, ਦਸਵੇਂ ਨੇ ਖਤਮ ਕੀਤੀ। ਆਖਿਆ ਨਹੀਂ, ਇਕੱਲੇ ਬੰਦੇ ਕੋਲੇ ਸ਼ਕਤੀ ਜਰੀ ਨਹੀਂ ਜਾਂਦੀ। ਸਾਧ ਕੇ ਸੰਗ ਅਜਰ ਜਰੇ। ਬੋਲ ਅੱਛਾ ਲੈਂਦੇ ਸਨ, ਅਰਥ ਬੋਧ ਦੇ ਚੰਗੇ ਗਿਆਨੀ ਸਨ, ਲੇਕਿਨ ਭ੍ਰਸ਼ਟ ਹੋਏ। ਉੱਨੀ ਮਰਦ ਭ੍ਰਸ਼ਟ ਹੋਏ, ਤਿੰਨ ਬੀਬੀਆਂ ਵੀ ਭ੍ਰਸ਼ਟ ਹੋਈਆਂ। ਹੰਕਾਰ ਉਹਨਾਂ ਨੂੰ ਵੀ ਚੜ੍ਹ ਗਿਆ। ਇਸ ਮਸੰਦ ਪ੍ਰਥਾ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਤਮ ਕੀਤਾ, ਪੰਜ ਪਿਆਰਿਆਂ ਦੀ ਪ੍ਰਥਾ ਆਰੰਭ ਕੀਤੀ। ਆਇੰਦਾ ਕੱਲੇ ਨੂੰ ਇਤਨੀ ਸਮਰੱਥਾ ਨਹੀਂ ਦੇਣੀ। ਪਹਿਲੇ ਕੱਲੇ ਕੱਲੇ ਕੋਲ ਸੀ, ਇੱਕ ਇੱਕ ਕੋਲ ਸੀ, ਪੰਜਾਂ ਨੂੰ ਬਖਸ਼ੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਜੋ ਹੈ ਮਰਿਆਦਾ ਚਲਾਈ। ਸ਼ਬਦ ਤੇ ਬੜਾ ਕੀਮਤੀ ਸੀ, ਮਹਾਨ ਸੀ, ਮਸਨਦ ਬਦਨਾਮ ਹੋ ਗਿਆ। ਕਈ ਦਫਾ ਮੈਨੂੰ ਖਿਆਲ ਆਉਂਦਾ ਹੈ, ਇਹ ਗਿਆਨੀ ਸ਼ਬਦ, ਇਹ ਰਾਗੀ ਸ਼ਬਦ, ਇਹ ਪ੍ਰਬੰਧਕ ਸ਼ਬਦ ਕਿਧਰੇ ਬਦਨਾਮ ਹੋ ਕੇ ਨਾ ਰਹਿ ਜਾਏ, ਜਿਸ ਢੰਗ ਨਾਲ ਸਾਰੀ ਦੁਨੀਆ 'ਚ ਚੱਲ ਰਿਹਾ ਚੱਲ ਰਿਹਾ। ਕਿਸੇ ਨੂੰ ਗਾਲ ਕੱਢਣੀ ਹੋਵੇ ਬਸ ਇੰਨਾ ਹੀ ਕਹਿ ਦੋ, ਹੋਰ ਕੁਝ ਕਹਿਣ ਦੀ ਲੋੜ ਹੀ ਨਹੀਂ। ਖੈਰ, ਲਮਕਾਵਾਂ ਨਾ। ਦੋ ਸ਼ਬਦ ਜੋ ਉਸ ਧਾਰਮਿਕ ਜਗਤ ਦੇ ਚ ਅਸੀਂ ਵਰਤਦੇ ਹਾਂ, ਪਰਮਾਤਮਾ ਦੀ ਖੋਜ ਕਰੋ, ਗਲਤ। ਖੋਜ ਤੇ ਉਸ ਦੀ ਕਰਨੀ ਪੈਂਦੀ ਹੈ ਜੋ ਗੁੰਮ ਹੋ ਗਿਆ। ਪਰਮਾਤਮਾ ਦੇ ਕੋਲ ਜਾਣਾ ਹੈ, ਗਲਤ। ਕੋਲ ਤੇ ਉਹਦੇ ਜਾਣਾ ਜਿੱਥੇ ਬੈਠੇ ਉੱਥੇ ਨਹੀਂ ਹੈ, ਉਹਦੇ ਕੋਲ ਜਾਣਾ ਕਿਸੇ ਹੋਰ ਜਗ੍ਹਾ, ਅਸਥਾਨ ਦਾ ਫਾਸਲਾ ਹੈ ਕੋਈ। ਇਹ ਦੋ ਸ਼ਬਦ ਗਲਤ ਨੇ। ਅੰਤਰ ਧਿਆਨ ਕਰਨਾ ਹੈ। ਇਸ ਤਰ੍ਹਾਂ ਦੀ ਇੱਕ ਇਸਤਰੀ ਇਸਲਾਮੀ ਜਗਤ ਦੇ ਚ ਹੋਈ ਹੈ, ਰਾਬੀਆ। ਇਹ ਸ਼ਾਮ ਨੂੰ ਕੁਰਾਨ ਦੀ ਤਲਾਵਤ ਕਰਦੀ ਸੀ, ਬੜੀ ਸੁਰ ਦੇ ਚ ਪਾਠ ਕਰਦੀ ਸੀ। ਆਲੇ ਦੁਆਲੇ ਦੇ ਪੜੋਸੀ ਇਹਦਾ ਕੁਰਾਨ ਦਾ ਪਾਠ ਸੁਣਨ ਲਈ ਆ ਜਾਂਦੇ ਸਨ। ਬੜੀ ਮਸਤੀ ਦੇ ਨਾਲ ਇਹ ਕੁਰਾਨ ਸ਼ਰੀਫ ਅਲਾਪਦੀ ਸੀ।
ਉਹਦਾ ਉਚਾਰਨ ਵਾਕਈ ਬੰਦਗੀ ਸੀ। ਸਰੋਤਿਆਂ ਦੇ ਵਿੱਚ ਇੱਕ ਫਕੀਰ ਵੀ ਆਉਣ ਲੱਗ ਪਿਆ ਸੀ, ਸੂਫੀ ਫਕੀਰ ਹਸਨ, ਉਹ ਵੀ ਆਉਣ ਲੱਗ ਪਿਆ। ਹਸਨ ਨਾਲ ਕਿਸੇ ਕਿਸੇ ਦਿਨ ਵਿਚਾਰ ਵਟਾਂਦਰਾ ਵੀ ਹੋ ਜਾਂਦਾ ਸੀ। ਇੱਕ ਦਿਨ ਦੀ ਖੇਡ, ਸੰਧਿਆ ਦਾ ਵਕਤ, ਤੁਹਾਡੇ 'ਚ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਵੇਗਾ, ਜਦ ਇਹ ਇਲੈਕਟ੍ਰਿਸਿਟੀ ਨਹੀਂ ਆਉਂਦੀ ਸੀ, ਬਿਜਲੀ ਨਹੀਂ ਆਉਂਦੀ ਸੀ, ਪਿੰਡਾਂ ਦੇ ਵਿੱਚ ਮਸ਼ਾਲਾਂ ਜਲਾਈਆਂ ਜਾਂਦੀਆਂ ਸਨ ਗਲੀਆਂ 'ਚ। ਮੁਗਲ ਕਾਲ ਦੇ ਸਮੇਂ ਸ਼ਹਿਰਾਂ 'ਚ ਵੀ ਮਸ਼ਾਲਾਂ ਜਲਦੀਆਂ ਸਨ। ਬਸ ਮਸ਼ਾਲ ਸਾਰੀ ਰਾਤ ਗਲੀ ਜਲਦੀ ਰਹਿੰਦੀ ਸੀ, ਰਾਹਗੀਰਾਂ ਨੂੰ ਰੋਸ਼ਨੀ ਮਿਲੀ ਰਹਿੰਦੀ ਸੀ। ਸੰਧਿਆ ਹੋ ਗਈ ਸੀ। ਹਸਨ ਚੱਲ ਪਿਆ ਕੁਰਾਨ ਦੀ ਤਲਾਵਤ ਸੁਣਨ ਲਈ, ਲੇਕਿਨ ਕੀ ਦੇਖਦਾ ਹੈ, ਬਾਹਰ ਮਸ਼ਾਲ ਦੀ ਰੋਸ਼ਨੀ ਵਿੱਚ ਰਾਬੀਆ ਕੁਛ ਲੱਭ ਰਹੀ ਹੈ। ਅੱਜ ਇਸਨੇ ਅਜੇ ਤਲਾਵਤ ਨਹੀਂ ਸ਼ੁਰੂ ਕੀਤੀ, ਲੱਭ ਰਹੀ ਹੈ। ਕੋਲ ਆ ਕੇ ਹਸਨ ਕਹਿੰਦਾ ਹੈ, ਰਾਬੀਆ ਕੀ ਖੋ ਗਿਆ, ਮੈਨੂੰ ਦੱਸ, ਮੈਂ ਨਾਲ ਮਦਦ ਕਰਾਵਾਂ, ਕੀ ਖੋ ਗਿਆ, ਮੈਂ ਲੱਭ ਕੇ ਦਿਆਂ। ਰਾਬੀਆ ਕਹਿੰਦੀ ਹੈ, ਸੂਈ ਖੋ ਗਈ ਹੈ, ਸੂਈ ਖੋ ਗਈ ਹੈ। ਕਿੱਥੇ ਖੋਈ ਹੈ? ਉਹ ਘਰ ਦੇ ਅੰਦਰ ਖੋਈ ਹੈ। ਹੱਸ ਪਿਆ ਖਿੜਖੜਾ ਕੇ ਹਸਨ, ਕਹਿੰਦਾ ਕੁਛ ਦਿਨਾਂ ਤੋਂ ਮੈਨੂੰ ਸ਼ੱਕ ਤੇ ਪੈਂਦਾ ਸੀ ਤੂੰ ਪਾਗਲ ਹੈ, ਅੱਜ ਸਬੂਤ ਮਿਲ ਗਿਆ, ਅੱਜ ਸਬੂਤ ਮਿਲ ਗਿਆ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਪਾਗਲਾਂ ਦਾ ਸੰਸਾਰ ਨਾਲ ਸੰਬੰਧ ਨਹੀਂ ਜੁੜਦਾ, ਭਗਤਾਂ ਦਾ ਵੀ ਸੰਸਾਰ ਨਾਲ ਸੰਬੰਧ ਨਹੀਂ ਜੁੜਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਤੇ ਜਦ ਜੋੜ ਨਹੀਂ ਜੁੜਦਾ ਤਾਂ ਪਾਗਲ ਕੌਣ ਹੈ, ਭਗਤ ਕੌਣ ਹੈ, ਫੈਸਲਾ ਕੌਣ ਕਰੇਗਾ? ਇਸ ਵਾਸਤੇ ਕਈ ਦਫਾ ਐਸਾ ਹੁੰਦਾ ਹੈ, ਮਹਾ ਪਾਗਲ ਭਗਤ ਜਾਣ ਕੇ ਪੂਜੇ ਜਾਂਦੇ ਨੇ, ਕਈ ਦਫਾ ਭਗਤ ਪਾਗਲ ਜਾਣ ਕੇ ਠੁਕਰਾਏ ਜਾਂਦੇ ਨੇ। ਜਿੱਥੇ ਤੱਕ ਮੈਂ ਦੇਖਿਆ, ਜੋ ਮੈਂਟਲੀ ਨੇ, ਹਸਪੀਟਲ ਦੇ ਵਿੱਚ ਇਹਨਾਂ ਦਾ ਇਲਾਜ ਹੋਣਾ ਚਾਹੀਦਾ ਹੈ, ਬਹੁਤ ਸਾਰੇ ਸੰਤ ਜਾਣ ਕੇ ਪੂਜੇ ਜਾ ਰਹੇ ਨੇ, ਪੂਜੇ ਜਾ ਰਹੇ। ਔਰ ਕਰੀਬਨ ਕਰੀਬਨ ਨੱਬੇ ਫੀਸਦੀ ਸੰਤ ਭਗਤ ਪਾਗਲ ਜਾਣ ਕੇ ਠੁਕਰਾਏ ਗਏ ਨੇ, ਨੱਬੇ ਫੀਸਦੀ ਮੈਂ ਕਹਿੰਦਾ।
ਭਾਈ ਸਾਹਿਬ ਭਾਈ ਨੰਦ ਲਾਲ ਤੇ ਮੰਗ ਕਰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਧਰੇ ਕਹਿ ਦਿੱਤਾ, ਨੰਦ ਲਾਲ ਤੇਰੇ ਤੇ ਬਹੁਤ ਖੁਸ਼, ਤੇਰੇ ਤੇ ਬਹੁਤ ਪ੍ਰਸੰਨ ਆਂ, ਮੰਗ ਲੈ ਕੁਛ। ਭਾਈ ਸਾਹਿਬ ਕਹਿੰਦੇ ਨੇ, ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਸਿਰ ਦੇ ਚ ਉਹ ਇਸ਼ਕ ਦੇ, ਉਹ ਪਿਆਰ ਦੇ ਕਿ ਬੱਚਾ ਬੱਚਾ ਕਹਿ ਦੇ ਨੰਦ ਲਾਲ ਸੌਦਾਈ ਹੋ ਗਿਆ, ਪਾਗਲ ਹੋ ਗਿਆ। ਐ ਮੇਰੇ ਗੁਰਦੇਵ, ਅਜੇ ਤੇ ਲੋਕੀ ਮੈਨੂੰ ਸ਼ਾਇਰ ਕਹਿੰਦੇ ਨੇ, ਕਵੀ ਕਹਿੰਦੇ ਨੇ, ਗਿਆਨੀ ਕਹਿੰਦੇ ਨੇ, ਮੈਨੂੰ ਪਾਗਲ ਕਹਿਣਾ ਕਿਸੇ ਨੇ ਨਹੀਂ ਸ਼ੁਰੂ ਕੀਤਾ। ਇਹਦਾ ਮਤਲਬ ਹੈ ਜੇ ਮੈਂ ਸਮਾਜ ਦਾ ਹਿੱਸਾ ਹੀ ਹਾਂ, ਅਜੇ ਮੈਂ ਸੰਸਾਰ ਦਾ ਹਿੱਸਾ, ਅਜੇ ਮੇਰੀ ਉਹ ਹਾਲਤ ਨਹੀਂ ਬਣੀ। ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਉਹ ਇਸ਼ਕ ਦੇ, ਉਹ ਪਿਆਰ ਦੀ ਉਮੰਗ ਦੇ, ਉਹ ਵਲਵਲਾ ਦੇ, ਜਗਤ ਕਹਿ ਦੇ ਨੰਦ ਲਾਲ ਸੁਦਾਈ ਹੋ ਗਏ, ਪਾਗਲ ਹੋ ਗਏ। ਹਸਨ ਕਹਿੰਦਾ ਕਈ ਦਿਨਾਂ ਤੋਂ ਸ਼ੱਕ ਤੇ ਸੀ ਮੈਨੂੰ, ਤੂੰ ਪਾਗਲ ਹੈ। ਕਿਉਂ? ਕਈ ਦਫਾ ਕੁਰਾਨ ਦੀ ਇੱਕ ਪੰਕਤੀ ਤੇ ਘੰਟਾ ਘੰਟਾ ਰੁਕੀ ਰਹਿੰਦੀ ਸੀ, ਉਸੇ ਨੂੰ ਗਾ ਗਾ ਕੇ ਪੜ੍ਹੀ, ਅੱਗੇ ਵੱਧਦੇ ਹੀ ਨਹੀਂ ਸੀ, ਉੱਥੇ ਹੀ ਰੁਕੀ ਰਹਿੰਦੀ ਸੀ। ਇਹਨਾਂ ਅੱਖਾਂ ਨੇ ਇਸ ਤਰ੍ਹਾਂ ਦਾ ਇੱਕ ਭਗਤ ਦੇਖਿਆ, ਗੁਰਸਿੱਖ ਅਜੇ ਵੀ ਹੈ ਕਾਨਪੁਰ ਦੇ ਸਰਦਾਰ ਬਹਾਦਰ ਸਿੰਘ। ਕਈ ਕਈ ਦਫਾ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਦਾ, ਸਵੇਰੇ ਤੋਂ ਸ਼ਾਮ ਤੱਕ ਖਤਮ ਨਹੀਂ ਹੁੰਦਾ, ਸਮਾਪਤ ਨਹੀਂ ਹੁੰਦਾ। ਚਾਰ ਪੰਜ ਪੌੜੀਆਂ ਤੇ ਰੁਕਿਆ ਰਹੇ, ਰੋਟੀ ਖਾਣ ਪਾਣ ਵੀ ਭੁੱਲ ਜਾਂਦਾ। ਪਹਿਲੇ ਪਹਿਲੇ ਤੇ ਕਾਨਪੁਰ ਦੇ ਸਾਰੇ ਹੀ ਕਹਿਣ ਲੱਗੇ ਪਾਗਲ ਹੈ। ਬਹੁਤ ਵੱਡਾ ਕੱਪੜੇ ਦਾ ਵਪਾਰੀ ਸੀ, ਐਲਗਨ ਮਿਲ ਦੀ ਉਹਦੇ ਕੋਲ ਆਲ ਇੰਡੀਆ ਦੀ ਏਜੰਸੀ ਸੀ, ਕਰੋੜਾਂਪਤੀ ਬੰਦਾ। ਫਿਰ ਵਾਹਿਗੁਰੂ ਮੰਤਰ ਦਾ ਜਪ ਕਰਨ ਲੱਗ ਪਿਆ, ਖੇਡ ਬਣ ਗਈ, ਪੂਰਬਲੇ ਸੰਸਕਾਰ। ਹਸਨ ਕਹਿੰਦਾ ਮੈਨੂੰ ਸ਼ੱਕ ਤੇ ਸੀ ਤੂੰ ਪਾਗਲ ਹੈ, ਅੱਜ ਪੱਕਾ ਸਬੂਤ ਮਿਲ ਗਿਆ, ਪਾਗਲ ਹੈ। ਸੂਈ ਘਰ ਦੇ ਚ ਗੁੰਮ ਹੋਈ ਹੈ, ਲੱਭਦੀ ਇੱਥੇ ਪਈ ਹੈ, ਘਰ ਦੇ ਚ ਲੱਭ। ਹੁਣ ਪਤਾ ਰਾਬੀਆ ਨੇ ਕੀ ਆਖਿਆ, ਘਰ ਦੇ ਚ ਕਿਵੇਂ ਲੱਭਾਂ, ਅੰਧੇਰਾ ਹੈ, ਉੱਥੇ ਮਸ਼ਾਲ ਕੋਈ ਨਹੀਂ, ਅੰਧੇਰਾ ਹੈ। ਹਸਨ ਕਹਿੰਦਾ ਜਿੱਥੇ ਸੂਈ ਗੁੰਮ ਹੋਈ ਹੈ ਉੱਥੇ ਅੰਧੇਰਾ ਹੈ, ਜਿੱਥੇ ਸੂਈ ਹੈ ਨਹੀਂ ਉੱਥੇ ਚਾਨਣਾ ਹੈ। ਤੂੰ ਚਾਨਣੇ 'ਚ ਵੀ ਲੱਭ ਕੇ ਕਿਸ ਤਰ੍ਹਾਂ ਸੂਈ ਲੱਭੇਗੀ?
ਪਤਾ ਹੈ ਰਾਬੀਆ ਨੇ ਕੀ ਆਖਿਆ? ਹਸਨ, ਇਹੀ ਤੇ ਮੈਂ ਤੈਨੂੰ ਰੋਜ਼ ਕਹਿੰਦੀ ਹਾਂ, ਜਿੱਥੇ ਖੁਦਾ ਹੈ ਉੱਥੋਂ ਦੀ ਤੈਨੂੰ ਸਮਝ ਨਹੀਂ, ਤੇ ਜਿਹਦੀ ਤੈਨੂੰ ਸਮਝ ਉੱਥੇ ਤੈਨੂੰ ਲੱਭਦਾ ਕੋਈ ਨਹੀਂ। ਤੂੰ ਧਿਆਨ ਅੰਤਰਮੁਖੀ ਕਰ, ਸੂਈ ਉੱਥੇ ਪਈ ਹੈ, ਧਿਆਨ ਅੰਦਰ ਲੈ ਜਾ। ਇੱਥੇ ਧੁਨ ਧਿਆਨ ਦੀ ਸਾਧਨਾ ਹੈ। ਧਰਮ ਦਾ ਮਾਰਗ ਧਿਆਨ ਦਾ ਮਾਰਗ ਹੈ। ਧਿਆਨ ਧਰੋ ਤੈ ਕੋ ਮਨ ਮੈਂ, ਜੈ ਕੋ ਅਮਿਤੋਜ ਸਭੈ ਜਗ ਛਾਇਓ। ਹਸਨ, ਇਹੀ ਤੇ ਮੈਂ ਤੈਨੂੰ ਰੋਜ਼ ਕਹਿੰਦੀ ਹਾਂ, ਅੱਜ ਪ੍ਰਤੱਖ ਰੂਪ ਵਿੱਚ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਜਿੱਥੇ ਸੂਰਜ ਦਾ ਚਾਨਣਾ ਹੈ, ਇਹਦੇ 'ਚ ਖੁਦਾ ਨੂੰ ਨਹੀਂ ਲੱਭ ਸਕੇਗਾ, ਤੇ ਜਿਸ ਹਿਰਦੇ ਦੇ ਰੋਮ ਰੋਮ ਦੇ 'ਚ ਵਸਿਆ ਉਹਦੀ ਤੈਨੂੰ ਸਮਝ ਕੋਈ ਨਹੀਂ, ਅੰਧੇਰਾ, ਅਗਿਆਨਤਾ। ਅੰਦਰ ਆ, ਕਿਉਂਕਿ ਹਸਨ ਨੇ ਕਿਹਾ ਸੂਈ ਜਦ ਅੰਦਰ ਖੋਈ ਹੈ ਤੋ ਅੰਦਰ ਜਾ, ਅੰਦਰ ਚਾਨਣਾ ਕਰ। ਰਾਬੀਆ ਬੋਲ ਪਈ, ਇਹੀ ਤੇ ਮੈਂ ਤੈਨੂੰ ਕਹਿ ਰਹੀ ਹਾਂ, ਅੰਦਰ ਦਾ ਦੀਵਾ ਜਲਾ। ਇਹ ਤੇਲ ਦੀਵਾ ਇਉਂ ਜਲੇ, ਕਰ ਚਾਨਣ ਸਾਹਿਬ ਤਉ ਮਿਲੇ, ਅੰਦਰ ਦਾ ਦੀਪਕ ਜਲਾ, ਇਹੀ ਤੇ ਮੈਂ ਕਹਿ ਰਹੀ ਹਾਂ ਤੈਨੂੰ। ਕਹਿੰਦੇ ਨੇ ਹਸਨ ਪੈਰੀ ਪੈ ਗਿਆ, ਗੱਲ ਸਮਝ ਚ ਆ ਗਈ, ਉੱਥੇ ਗੱਲ ਪੱਲੇ ਪੈ ਗਈ। ਹੁਣ ਮੈਂ ਫਿਰ ਅਰਜ਼ ਕਰਾਂ, ਜੋ ਅੰਦਰ ਪਦਾਰਥ ਦੀ ਤਲਾਸ਼ ਕਰੇ, ਧਨ ਦੀ ਤਲਾਸ਼ ਕਰੇ, ਨਾ ਸਮਝ ਹੈ, ਤੇ ਜੋ ਬਾਹਰ ਪਰਮਾਤਮਾ ਦੀ ਤਲਾਸ਼ ਕਰੇ, ਗੁਰਬਾਣੀ ਕਹਿੰਦੀ ਏ, ਬਾਹਰ ਟੋਲੇ ਸੋ ਭਰਮ ਬੁਲਾਈ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਇਹ ਪਦਾਰਥ ਤੇਰੇ ਨਾਲ ਸਮਾਏ ਨਹੀਂ, ਲੱਭਣੇ ਪੈਣਗੇ, ਭੱਜ ਦੌੜ ਕੇ ਲੱਭਣੇ ਪੈਣਗੇ, ਕਿਰਤ ਧੱਕੇ ਦੇ ਧੱਕੇ ਖਾਣੇ ਪੈਣਗੇ। ਇਹ ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸਚੇ ਜਾਣਾ ਪਏਗਾ, ਕਿਰਤ ਕਰਨੀ ਪਏਗੀ, ਭੱਜਣਾ ਪਏਗਾ, ਦੌੜਨਾ ਪਏਗਾ। ਪਰ ਜਿੱਥੇ ਤੂੰ ਹੈ, ਜਿੱਥੇ ਵੀ ਹੈ, ਉੱਥੇ ਪਰਮਾਤਮਾ ਹੈ। ਜੁੜਨਾ ਪਏਗਾ, ਅੰਦਰ ਆਣਾ ਪਏਗਾ। ਇਹ ਧਿਆਨ ਸਾਧਨਾ ਹੈ। ਧਿਆਨ ਚੱਲਿਆ ਵੀ ਹੈ ਕਿ ਨਹੀਂ, ਧਿਆਨ ਕਿੱਥੇ ਤੱਕ ਪਹੁੰਚਿਆ ਹੈ, ਪਹੁੰਚ ਵੀ ਗਿਆ ਹੈ ਕਿ ਨਹੀਂ।